ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਕੱਲ੍ਹ ਜਦੋਂ ਬੱਚੇ ਪੜ੍ਹਾਈ ਪੂਰੀ ਕਰ ਲੈਂਦੇ ਨੇ ਇੰਡੀਆ ਵਿੱਚ, ਤੇ ਉਹ ਮਾਂ ਪਿਓ ਦੇ ਮਗਰ ਪੈਂਦੇ ਵੀ ਸਾਨੂੰ ਕਿਤੇ ਬਾਹਰ ਭੇਜ ਦਿਓ। ਵੈਸੇ ਤਾਂ ਉਹਨਾਂ ਕੰਟਰੀ ਆਪ ਹੀ ਲੱਭੀ ਹੁੰਦੀ ਕੋਈ ਨਾ ਕੋਈ, ਫਿਰ ਵੀ ਮਾਂ ਪਿਓ ਨੂੰ ਕਹਿੰਦੇ ਸਾਨੂੰ ਬਾਹਰ ਭੇਜੋ ਜੀ। ਹੁਣ ਮਾਂ ਪਿਓ ਜਿਹੜੇ ਦੇ ਵਿਚਾਰੇ ਥੋੜ੍ਹੇ ਪੜ੍ਹੇ ਲਿਖੇ, ਉਹਨਾਂ ਨੂੰ ਥੋੜ੍ਹਾ ਅੰਦਾਜ਼ਾ ਹੁੰਦਾ ਵੀ ਕਿਹੜਾ ਮੁਲਕ ਚੰਗਾ, ਕਿਹੜਾ ਮਾੜਾ ਹੈ। ਤੇ ਕਈਆਂ ਨੂੰ ਬਾਹਰ ਬਾਰੇ ਨਹੀਂ ਕੋਈ ਪਤਾ ਹੁੰਦਾ, ਉਹ ਏਜੰਟ ਕੋਲ ਲੈ ਜਾਂਦੇ ਵੇ। ਏਜੰਟ ਅੱਗੇ ਬੈਠੇ ਹੁੰਦੇ ਭੁੱਖੇ ਸ਼ੇਰਾਂ ਵਾਂਗੂ। "ਹਾਂਜੀ, ਦੱਸੋ ਜੀ, ਕਿੱਥੇ ਜਾਣਾ ਚਾਹੁੰਦੇ ਹੋ ਤੁਸੀਂ?" ਕਹਿੰਦੇ, "ਜੀ, ਮੁੰਡਾ ਬੜਾ ਮਗਰ ਸਾਡਾ ਪਿਆ ਹੋਇਆ ਹੈ, ਇਹਨੂੰ ਕਿਤੇ ਬਾਹਰ ਦੇ ਚੰਗੇ ਮੁਲਕ 'ਚ ਭੇਜ ਦਿਓ।" ਉਹ ਕਹਿੰਦੇ, "ਜੀ, ਜਿੱਥੇ ਕਹੋ ਭੇਜ ਦਿੰਦੇ ਹਾਂ, ਕੈਨੇਡਾ ਕਹੋ ਕੈਨੇਡਾ ਭੇਜ ਦਿੰਦੇ ਹਾਂ, ਇੰਗਲੈਂਡ ਕਹੋ ਇੰਗਲੈਂਡ ਭੇਜ ਦਿੰਦੇ ਹਾਂ।" ਕਹਿੰਦੇ, "ਜੀ, ਮੁਲਕ ਚੰਗਾ ਕਿਹੜਾ ਹੈ?" ਕਹਿੰਦਾ, "ਦੋਵੇਂ ਚੰਗੇ ਮੁਲਕ ਜੀ, ਡਿਪੈਂਡ ਕਰਦਾ ਮੁੰਡਾ ਕਿੱਥੇ ਜਾਣਾ ਚਾਹੁੰਦਾ ਹੈ। ਇੰਗਲੈਂਡ ਥੋੜ੍ਹਾ ਨੇੜੇ ਹੈਗਾ ਜੇ ਤੇ ਕੈਨੇਡਾ ਥੋੜ੍ਹਾ ਦੂਰ ਹੈਗਾ ਹੈ, ਤੇ ਕੈਨੇਡਾ ਬਰਫ਼ ਵੀ ਪੈਂਦੀ ਏ ਤੇ ਇੰਗਲੈਂਡ ਥੋੜ੍ਹਾ ਨਜ਼ਦੀਕ ਕਰਕੇ ਮੌਸਮ ਚੰਗਾ ਹੈ, ਬਾਕੀ ਤੁਸੀਂ ਦੇਖ ਲਓ।" ਕਹਿੰਦਾ, "ਵੈਸੇ ਇੰਗਲੈਂਡ ਹੈ ਨਿਰਾ ਸਵਰਗ ਜੇ, ਜੇ ਤੁਹਾਡਾ ਮੁੰਡਾ ਇੱਕ ਵਾਰੀ ਚਲਾ ਗਿਆ ਨਾ ਤੇ ਯਾਦ ਕਰੇਗਾ।" ਘਰ ਦੇ ਖੁਸ਼ ਹੋ ਜਾਂਦੇ ਵੀ ਹੋਰ ਕੀ ਚਾਹੀਦਾ, ਜੇ ਚੰਗਾ ਮੁਲਕ ਏ, ਜਿਹੜਾ ਏਜੰਟ ਕਹਿ ਰਿਹਾ ਸਵਰਗ, ਇਹਨੂੰ ਸਾਰਾ ਪਤਾ ਹੋਣਾ। ਕਹਿੰਦੇ, "ਚਲੋ ਜੀ, ਤੁਸੀਂ ਸਾਡੇ ਮੁੰਡੇ ਨੂੰ ਭੇਜ ਦਿਓ।" ਉਹ ਪੈਸਿਆਂ ਦਾ ਲੈਣ ਦੇਣ ਹੋ ਜਾਂਦਾ ਜੀ, ਜੋ ਸਮਝੌਤਾ ਹੁੰਦਾ 10 ਲੱਖ ਜਾਂ 15 ਲੱਖ। ਮੁੰਡੇ ਦੀ ਤਿਆਰੀ ਕਰਾ ਦਿੰਦੇ, ਵੀਜ਼ਾ ਲੱਗ ਜਾਂਦਾ 8 ਦਿਨਾਂ ਬਾਅਦ, ਤੇ ਕਾਕਾ ਜੀ ਆ ਜਾਂਦੇ ਸਿੱਧਾ London. ਜਦੋਂ ਹੀਥਰੋ ਏਅਰਪੋਰਟ ਉਤਰਦੇ ਵੇ, ਤਬੀਅਤ ਖੁਸ਼ ਹੋ ਜਾਂਦੀ ਵੇਖ ਕੇ, ਚਾਰੇ ਪਾਸੇ ਗੋਰੇ ਗੋਰੇ ਵੇਖਦਾ, ਗੋਰੀਆਂ ਗੋਰੇ, ਖੁਸ਼ ਹੋ ਜਾਂਦਾ ਮੁੰਡਾ ਵੀ ਵਾਕਈ ਏਜੰਟ ਨੇ ਸਹੀ ਕਿਹਾ ਸੀ, ਇਹ ਤੇ ਸਵਰਗ 'ਚ ਆ ਗਿਆ ਮੈਂ, ਇੱਥੇ ਨਜ਼ਾਰਾ ਆ ਜਾਣਾ ਲਾਈਫ ਦਾ। ਲਓ ਜੀ, ਆ ਜਾਂਦਾ ਬਾਹਰ, 2-4 ਦਿਨ ਹੋਟਲ 'ਚ ਰੁਕਦਾ ਹੈ ਤੇ ਮੁੜ ਕੇ ਫਿਰ ਘਰ ਘੁਰ ਲੱਭਣਾ ਹੁੰਦਾ ਜਿੱਥੇ ਰਹਿਣਾ। ਹੋਟਲ ਤੁਹਾਨੂੰ ਪਤਾ ਵਾਰਾ ਨਹੀਂ ਖਾਂਦਾ। ਕਿਸੇ ਨਾਲ ਸਲਾਹ ਮਸ਼ਵਰਾ ਕਰਦਾ ਕੋਈ ਇੰਡੀਅਨ ਬੰਦਾ ਦੇਖ ਕੇ, ਕਹਿੰਦਾ, "ਯਾਰ, ਬੜਾ ਮਹਿੰਗਾ ਹੈ, ਸਵਰਗ ਤੇ ਜ਼ਰੂਰ ਏਜੰਟ ਨੇ ਕਿਹਾ ਸੀ, ਲੇਕਿਨ ਸਵਰਗ 'ਚ ਮਹਿੰਗਾ ਬਹੁਤ ਰਿਹਾਇਸ਼, ਤੇ ਕੋਈ ਤਰੀਕਾ ਦੱਸੋ, ਸਸਤਾ ਮੈਂ ਰਹਿਣਾ ਚਾਹੁੰਦਾ।" ਕਹਿੰਦਾ ਵੀ ਸਸਤਾ ਤੇ ਇਲਾਜ ਇੱਕੋ ਹੈਗਾ, ਦੇਸੀ ਇਲਾਕੇ ਚਲਾ ਜਾ। ਕਹਿੰਦਾ, "ਜੀ, ਦੇਸੀ ਇਲਾਕਾ ਕਿਹੜਾ ਹੈ?" ਕਹਿੰਦਾ, "ਜੀ, ਸਾਊਥਹਾਲ ਚਲਾ ਜਾ।" ਠੀਕ ਹੈ ਜੀ, ਟੈਕਸੀ ਕੀਤੀ ਤੇ ਕਾਕੇ ਹੋਰੀਂ ਸਾਊਥਹਾਲ ਆ ਜਾਂਦੇ ਵੇ। ਉੱਥੇ ਆ ਕੇ ਜਦੋਂ ਹੁਲੀਆ ਵੇਖਦੇ ਵੇ ਸਾਊਥਹਾਲ ਦਾ, ਤੇ ਬੜਾ ਹੈਰਾਨ ਜਿਹਾ ਹੁੰਦਾ ਹੈ। ਕਹਿੰਦਾ, "ਏਜੰਟ ਤੇ ਕਹਿੰਦਾ ਸੀ ਇਹ ਸਵਰਗ ਹੈਗਾ, ਇੱਥੇ ਤੇ ਮੈਨੂੰ ਕੋਈ ਸਵਰਗਾਂ ਵਾਲੀ ਚੀਜ਼ ਤੇ ਨਜ਼ਰ ਨਹੀਂ ਆਈ। ਇਹ ਤੇ ਜਿਹੋ ਜਿਹਾ ਮੈਂ ਇੰਡੀਆ ਛੱਡ ਕੇ ਆਇਆ, ਉਹੋ ਜਿਹਾ ਹੈਗਾ। ਉਸ ਤਰ੍ਹਾਂ ਆਪਣੇ ਪੰਜਾਬੀ ਲੋਕ ਏ, ਉਸ ਤਰ੍ਹਾਂ ਹੀ ਦੁਕਾਨਾਂ, ਪਕੌੜੇ ਵੇਚੀ ਜਾ ਰਹੇ ਵੇ, ਜਲੇਬੀਆਂ ਤਲੀ ਜਾ ਰਹੇ, ਕੋਈ ਭਟੂਰੇ ਵੇਚਦਾ ਪਿਆ, ਕੋਈ ਛੋਲੇ ਵੇਚਦਾ ਪਿਆ।" ਤੇ ਕਹਿੰਦਾ, "ਮੈਨੂੰ ਤੇ ਬਿਲਕੁਲ ਸਮਝ ਨਹੀਂ ਆਈ ਵੀ ਕੀ ਫਰਕ ਹੈਗਾ।" ਉਹ ਮਕਾਨ ਲੈ ਲੈਂਦਾ ਜੀ ਕਿਰਾਏ ਤੇ। ਜਦੋਂ ਕਿਰਾਏ ਤੇ ਮਕਾਨ ਲੈਂਦਾ ਤੇ ਕਿਰਾਇਆ ਬੜਾ ਮਹਿੰਗਾ ਹੁੰਦਾ ਹੈ, ਤੇ ਕਿਰਾਏ 'ਚ ਛੇ ਛੇ ਬੰਦੇ ਨਾਲ ਰਹਿੰਦੇ ਹੁੰਦੇ ਵੀ ਸ਼ੇਅਰਿੰਗ 'ਚ।
ਕਹਿੰਦਾ ਹੁਣ ਪਤਾ ਲੱਗਾ ਵੀ ਇਹਨੂੰ ਕਹਿੰਦੇ ਵੇ ਸਵਰਗ। ਇਹ ਦੋਸਤੋ, ਜਿਹੜਾ ਦੇਸੀਆਂ ਦਾ ਸਵਰਗ ਹੈ ਨਾ, ਉਹ ਸਾਊਥਹਾਲ ਹੀ ਹੈ, ਕਿਉਂਕਿ ਉਹਨਾਂ ਉੱਥੇ ਸੈਟਿੰਗ ਕੀਤੀ ਹੁੰਦੀ ਹੈ, ਉੱਥੇ ਪੁਰਾਣੇ ਆਏ ਵੇ, ਜਿਹੜਾ ਵੀ ਨਵਾਂ ਬੰਦਾ ਆਉਂਦਾ ਉਹਦੀ ਸੈਟਿੰਗ ਹੋ ਜਾਂਦੀ ਹੈ। ਠੀਕ ਹੈ, 2-4 ਦਿਨ ਅੱਗੇ ਪਿੱਛੇ ਹੋਣਾ ਪੈਂਦਾ ਹੈ, ਲੇਕਿਨ ਉਹਦੇ ਪੈਰ ਲੱਗ ਜਾਂਦੇ ਵੇ। ਇਸ ਕਰਕੇ ਦੇਸੀਆਂ ਦਾ ਸਵਰਗ ਸਾਊਥਹਾਲ ਹੀ ਜੇ ਤੇ ਗੋਰਿਆਂ ਦਾ ਹੈਗਾ ਜੇ ਸੈਂਟਰਲ London. ਉਮੀਦ ਅਗਰ ਵੀਡੀਓ ਪਸੰਦ ਆਈ ਤੇ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।